ਸਮਾਨ ਲੈ ਕੇ ਆਜੋ ਭਗਤ ਜੀ, ਆਜੋ। ਜਾਖਲ ਦੇ ਲੰਗਰ ਚ ਠੰਡਾ ਠਾਰ ਦਹੀਂ ਬੜਾ। ਆਜੋ ਭਗਤ ਜੀ, ਆਜੋ ਭਗਤ ਜੀ, ਇੱਧਰ ਸਾਈਡ ਤੇ ਹੋ ਕੇ ਖਾਓ, ਪਲੇਟਾਂ ਕਰੇਟਾਂ ਦੇ ਵਿੱਚ ਰੱਖ ਜਾਇਓ। ਆਜੋ ਭਗਤ ਜੀ, ਆਜੋ। ਜਾਖਲ ਦੇ ਲੰਗਰ ਚ ਸਪੈਸ਼ਲ ਦਹੀਂ ਬੜਾ, ਪਲੇਟਾਂ ਪੁੱਤ ਉੱਥੇ। ਆਜੋ ਭਗਤ ਜੀ, ਆਜੋ। ਜਾਖਲ ਦੇ ਲੰਗਰ ਚ ਦਹੀਂ।
ਚਲੋ ਚਲੋ ਮਾਤਾ ਜੀ, ਅੱਗੇ ਨੂੰ ਹੋਈ ਜਾਓ।
ਤੇ ਪਾਏਗਾ ਉਹ ਦੇਖਿਆ ਭਾਈ, ਸਾਈਡ ਤੇ ਬਣਾਇਆ ਸੰਗ ਦੇ ਸਾਈਡ ਤੇ ਟੈਂਕਰ ਜਾਊਗਾ ਪਾਣੀ ਵਾਲਾ।
ਜੈ ਮਾਤਾ ਦੀ ਜੀ। ਜਾਖਲ ਮੰਡੀ ਵਾਲਿਆਂ ਦੇ ਧਰਮਸ਼ਾਲਾ ਦੇ ਵਿੱਚ ਪੱਚੀਵਾਂ ਵਿਸ਼ਾਲ ਭੰਡਾਰਾ ਲਾਇਆ ਗਿਆ, ਜਿਸ ਵਿੱਚ ਹੁਣ ਦਹੀਂ ਭੱਲਿਆਂ ਦਾ ਲੰਗਰ ਚੱਲ ਰਿਹਾ ਤੇ ਸੰਗਤ ਦਾ ਇਕੱਠ ਭਾਰੀ ਦੇਖੋ, ਬਹੁਤ ਵਧੀਆ ਕਾਰੀਗਰ ਨੇ ਸਾਡੇ ਕੋਲ।
ਬਾਈ ਜੀ, ਲੈਣ ਠੀਕ ਹੈ ਜੀ। ਹਲੋ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਆਓ ਭਗਤੋ ਆਓ, ਜਾਖਲ ਵਾਲਿਆਂ ਦੀ ਧਰਮਸ਼ਾਲਾ ਵਿੱਚ ਠੰਡੇ ਠੰਡੇ ਦਹੀਂ ਬੜੇ ਦਾ ਲੰਗਰ ਚੱਲ ਰਿਹਾ ਹੈ। ਆਓ ਭਗਤੋ ਆਓ, ਆਓ ਮਾਤਾ ਜੀ ਆਓ, ਆਓ ਭੈਣ ਜੀ ਆਓ। ਬੱਸ ਵਾਲੇ ਵੀਰੇ ਨੂੰ ਵੀ ਬੇਨਤੀ ਹੈ, ਆਓ ਜੀ ਆਓ। ਠੰਡਾ ਠੰਡਾ ਦਹੀਂ ਬੜੇ ਦਾ ਲੰਗਰ ਚੱਲ ਰਿਹਾ ਹੈ, ਆਓ ਖਾਓ ਤੇ ਆਨੰਦ ਮਾਣੋ। ਸਾਡੇ ਬਹੁਤ ਹੀ ਸਤਿਕਾਰਯੋਗ ਹਲਵਾਈ ਸਾਹਿਬ ਨੇ ਬਹੁਤ ਹੀ ਪਿਆਰ ਨਾਲ ਤੇ ਮਿਹਨਤ ਨਾਲ ਦਹੀਂ ਬੜਾ ਬਣਾਇਆ ਹੈ। ਆਓ ਭਗਤੋ ਆਓ, ਸਾਡੇ ਸਾਰੇ ਹੀ ਸੇਵਾਦਾਰ ਬਹੁਤ ਹੀ ਵਧੀਆ ਇਮਾਨਦਾਰੀ ਨਾਲ ਜੋ ਸੇਵਾ ਮਾਤਾ ਦੇ ਲੰਗਰ ਦੀ ਨਿਭਾ ਰਹੇ ਹਨ। ਆਓ ਭਗਤੋ ਆਓ। ਸਾਡੇ ਸੰਜੇ ਵੀਰੇ ਨੂੰ ਵੀ ਬੇਨਤੀ ਹੈ ਕਿ ਪਲੇਟਾਂ ਮੁੱਕ ਗਈਆਂ, ਜਲਦੀ ਤੋਂ ਜਲਦੀ ਪਲੇਟਾਂ ਪਹੁੰਚਾਓ।
ਜੈ ਮਾਤਾ ਦੀ।